ਜੀ, ਅੱਜ ਦਾ ਜਿਹੜਾ ਇਹ ਟਰੈਕਟਰ ਮਾਰਚ ਰੱਖਿਆ ਗਿਆ ਹੈ, ਕਾਹਦੇ ਸੰਬੰਧ ਦੇ ਵਿੱਚ ਰੱਖਿਆ ਗਿਆ ਹੈ, ਥੋੜ੍ਹੀ ਜਾਣਕਾਰੀ।
ਇਹ ਜੀ ਕਾਂਗਰਸ ਪਾਰਟੀ ਸਮੁੱਚੀ ਹਾਈ ਕਮਾਂਡ ਵੱਲੋਂ ਤੇ ਕਾਂਗਰਸ ਦੇ ਪ੍ਰਧਾਨ ਪੰਜਾਬ ਦੇ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਕਿਸਾਨਾਂ ਤੇ ਜੋ ਤਸ਼ੱਦਦ ਹੋ ਰਹੇ ਆ, ਜੋ ਉਹਨਾਂ ਤੇ ਗੋਲੇ ਵਰ੍ਹਾਏ ਜਾ ਰਹੇ ਆ, ਅੱਥਰੂ ਗੈਸ ਸਿੱਟੀ ਜਾ ਰਹੀ ਆ, ਸਿੱਧੇ ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀ ਆ, ਤੇ ਸਾਡੇ ਸ਼ੁਭਕਰਨ ਜਿਹੜਾ ਪੰਜਾਬ ਦਾ ਪੁੱਤਰ ਸੀਗਾ ਕਿਸਾਨਾਂ ਦਾ, ਉਹਨੂੰ ਸਿੱਧੀ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਦੇ ਸਬੰਧ ਵਿੱਚ ਅੱਜ ਰੋਸ ਮਾਰਚ ਜਿਹੜਾ ਕਿਸਾਨਾਂ ਦੇ ਹੱਕ 'ਚ ਟਰੈਕਟਰਾਂ ਦੇ ਰੂਪ ਵਿੱਚ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਹਰ ਹਲਕਾ ਵਾਈਜ਼ ਕੱਢਿਆ ਜਾ ਰਿਹਾ। ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਆ ਤੁਸੀਂ ਦੇਖਦੇ ਆ ਕਿ ਟਰੈਕਟਰਾਂ ਦੇ ਮਾਰਚ ਵਿੱਚ ਬਹੁਤ ਵੱਡੀ ਤਾਦਾਦ ਤੇ ਰੋਸ ਜਿਹੜਾ ਟਰੈਕਟਰਾਂ ਦੇ ਰੂਪ ਵਿੱਚ ਕਾਂਗਰਸ ਪਾਰਟੀ ਵੱਲੋਂ ਕੱਢਿਆ ਜਾ ਰਿਹਾ। ਉਹਦੇ 'ਚ ਜਿੱਥੇ ਬੀਜੇਪੀ ਮੋਦੀ ਸਰਕਾਰ ਵੱਲੋਂ ਬਹੁਤ ਧੱਕਾ ਕੀਤਾ ਜਾ ਰਿਹਾ ਸਮੁੱਚੀ ਦੇਸ਼ ਦੇ ਵਿੱਚ ਕਿਸਾਨਾਂ ਦੇ ਉੱਪਰ, ਉਹਦੇ ਵਿੱਚ ਤੇ ਜਿੱਥੇ ਪੰਜਾਬ ਦੀ ਜਿਹੜੀ ਸਰਕਾਰ ਆ ਮੌਜੂਦਾ ਭਗਵੰਤ ਮਾਨ, ਉਹ ਮੂਕ ਦਰਸ਼ਨ ਦੇਖ ਰਿਹਾ ਬਣ ਕੇ ਕਿ ਉਹਨਾਂ ਨੇ ਨਾ ਤਾਂ ਅੱਜ ਤੱਕ ਪਰਚਾ ਦਰਜ ਕੀਤਾ ਜਿਨ੍ਹਾਂ ਕਾਤਲਾਂ ਨੇ ਉਹ ਬੱਚੇ ਨੂੰ ਕਤਲ ਕੀਤਾ, ਤੇ ਨਾ ਹੀ ਅੱਜ ਤੱਕ ਜਿਹੜਾ ਭਗਵੰਤ ਮਾਨ ਨੇ ਕਿਸਾਨਾਂ ਦੇ ਹੱਕ 'ਚ ਕੋਈ, ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਪਿੱਛੇ ਜਦੋਂ ਤੁਹਾਡੇ ਸਾਹਮਣੇ ਹੈ ਕਿ ਪੰਜਾਬ ਦੇ ਵਿੱਚੋਂ ਹੋ ਕੇ ਦਿੱਲੀ ਜਿਹੜਾ ਪਹਿਲਾਂ ਮੋਰਚਾ ਲੱਗਿਆ ਸੀ ਕਿਸਾਨ ਮੋਰਚਾ, ਉਹਦੇ 'ਚ ਕਾਂਗਰਸ ਪਾਰਟੀ ਨੇ ਕਿਸ ਤਰ੍ਹਾਂ ਇਹ ਹੱਲ ਕੱਢਿਆ ਸੀ, ਤੇ ਅੱਜ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਨੇ ਤੁਹਾਡੇ ਸਾਹਮਣੇ ਦੇਖ ਲਿਓ ਕਿ ਕਿਸ ਤਰ੍ਹਾਂ ਹਾਲ ਜਿਹੜਾ ਆਪਣੇ ਬਾਰਡਰ ਤੇ ਪੰਜਾਬ ਦੇ ਅੰਦਰ ਕਰਵਾਤਾ। ਇਹ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਬਹੁਤ ਜਿਹਦੇ 'ਚ ਆਪਾਂ ਕਹਿ ਦਈਏ ਵੀ ਇਹਨੂੰ ਸਮਝ ਹੀ ਨਹੀਂ ਆ ਰਹੀ ਵੀ ਉਹ ਕਰੀਏ ਤਾਂ ਕੀ ਕਰੀਏ। ਇਸ ਕਰਕੇ ਅਸੀਂ ਅੱਜ ਰੋਸ ਮਾਰਚ ਜਿਹੜਾ ਟਰੈਕਟਰਾਂ ਦੇ ਰੂਪ ਵਿੱਚ ਕੱਢਿਆ, ਉਹ ਸਮੁੱਚੇ ਭਾਰਤ ਸਰਕਾਰ ਦੇ ਰੋਸ ਵਿੱਚ ਅਤੇ ਪੰਜਾਬ ਸਰਕਾਰ ਦੇ ਵਿਰੁੱਧ ਅੱਜ ਬਹੁਤ ਵੱਡੀ ਤਾਦਾਦ ਤੇ ਟਰੈਕਟਰਾਂ ਦੇ ਵਿੱਚ ਰੋਸ ਮਾਰਚ ਕੀਤਾ।
ਸਟਾਰਟ ਕੀਤਾ, ਕਿੱਥੇ ਸਮਾਪਤ ਕੀਤਾ ਜਾਵੇ?
ਇਹ ਜੀ ਅਸੀਂ ਅੱਜ ਮਾਣੂਕੇ ਪਿੰਡ ਮੰਡੀ ਤੋਂ ਸਟਾਰਟ ਕਰਕੇ ਅੱਜ ਜੱਦਾਂ ਦਾ ਪੰਪ ਹੈ ਜਿੱਥੇ ਸਾਰਾ ਸ਼ਹਿਰ ਕਵਰ ਕੀਤਾ ਤੇ ਸਮੁੱਚਾ ਰਸਤਾ ਕਵਰ ਕੀਤਾ।
ਇਹ ਜਿਹੜਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਰਕਰ ਸ਼ਾਮਲ ਹੋਏ ਆ ਜਾਂ ਹੋਰ ਵੀ ਬਾਹਰਲੇ ਹਲਕਿਆਂ ਦੇ?
ਨਹੀਂ ਨਹੀਂ, ਹਲਕਾ ਨਿਹਾਲ ਸਿੰਘ ਦੇ ਹਰ ਹਰ ਹਲਕੇ 'ਚ ਜਿਹੜਾ ਮੋਗੇ ਵਾਲਿਆਂ ਨੇ ਮੋਗੇ ਕੱਢਿਆ, ਬਾਘੇ ਪੁਰਾਣੇ ਵਾਲਿਆਂ ਨੇ ਬਾਘੇ ਪੁਰਾਣੇ ਕੱਢਿਆ, ਧਰਮਕੋਟ, ਚਾਰੇ ਹਲਕਿਆਂ ਦੇ ਵਿੱਚ ਅੱਜ ਵੱਡੀ ਤਾਦਾਦ ਤੇ ਟਰੈਕਟਰ ਮਾਰਚ ਜਿਹੜਾ ਕੱਢਿਆ।
ਮੈਂ ਸਭ ਤੋਂ ਪਹਿਲਾਂ ਤਾਂ ਦੱਸਣਾ ਚਾਹੁੰਦਾ ਕਿ ਮੈਂ ਹਲਕਾ ਨਿਹਾਲ ਸਿੰਘ ਵਾਲੇ ਦਾ ਕੋਆਰਡੀਨੇਟਰ ਹਾਂ। ਇਸ ਤੋਂ ਪਹਿਲਾਂ ਬਾਘਾ ਪੁਰਾਣਾ ਇੱਕ ਸਾਲ ਸੇਵਾ ਕੀਤੀ ਆ। ਸੋ ਪਾਰਟੀ ਦਾ ਦਿਸ਼ਾ ਨਿਰਦੇਸ਼ ਮਿਲੇ ਸੀਗੇ ਕਿ ਆਪਾਂ ਜੋ ਕਿਸਾਨ ਸਾਡੇ ਆਪਣੇ ਦਿੱਲੀ ਜਾ ਰਹੇ ਸੀਗੇ, ਬੜੀ ਅਮਨ ਅਮਾਨ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ, ਰਸਤੇ 'ਚ ਰੋਕ ਕੇ ਕਿਸ ਤਰ੍ਹਾਂ ਉਹਨਾਂ ਤੇ ਤਸ਼ੱਦਦ ਕੀਤਾ ਗਿਆ।
ਸੋ ਉਸ ਨੂੰ ਦੇਖਦੇ ਹੋਏ ਸਾਡੀ ਕਾਂਗਰਸ ਪਾਰਟੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਵੀ ਹਰ ਹਲਕੇ ਵਿੱਚ ਆਪਾਂ ਇਹ ਕਿਸਾਨਾਂ ਦੇ ਹੱਕ ਵਿੱਚ ਰੋਸ ਮਾਰਚ ਕੱਢਣਾ। ਸੋ ਟਰੈਕਟਰਾਂ ਦੇ ਰੂਪ ਵਿੱਚ ਅੱਡ ਅੱਡ ਬਲਾਕਾਂ 'ਚ, ਅੱਡ ਅੱਡ ਸਾਡੀ ਕੰਸਟੀਚੁਐਂਸੀ 'ਚ। ਸੋ ਮੈਂ ਇੱਥੇ ਨਿਹਾਲ ਸਿੰਘ ਵਾਲੇ ਸਾਡੇ ਭੁਪਿੰਦਰ ਸਿੰਘ ਜੀ ਜੋ ਸਾਹੂਕੇ ਨੇ, ਇਹ ਇੰਚਾਰਜ ਨੇ ਸਾਡੇ ਇੱਥੇ ਹਲਕੇ ਦੇ। ਸੋ ਇਹਨਾਂ ਦੀ ਰਹਿਨਮਾਈ ਹੇਠ ਜਦੋਂ ਅਸੀਂ ਪਿੰਡ ਮਾਣੂਕੇ, ਗਿੱਲ ਮਾਣੂਕੇ, ਜਿੱਥੋਂ ਅਸੀਂ ਸ਼ੁਰੂਆਤ ਕੀਤੀ ਆ, ਬਹੁਤ ਭਾਰੀ ਤਾਦਾਦ ਵਿੱਚ ਟਰੈਕਟਰ ਆਏ। ਤੁਸੀਂ ਦੇਖਿਆ ਹੋਣਾ ਕਿਸ ਤਰ੍ਹਾਂ ਲੋਕਾਂ 'ਚ ਉਤਸ਼ਾਹ ਸੀ, ਕਿਸ ਤਰ੍ਹਾਂ ਕਾਂਗਰਸ ਦੇ ਝੰਡੇ ਨਾਲ ਲਾ ਕੇ, ਕਿਸਾਨੀ ਦੇ ਝੰਡੇ ਲਾ ਕੇ ਲੋਕ ਇਹ ਜਿਹੜੇ ਆ ਭਾ ਬੀਜੇਪੀ ਸਰਕਾਰ ਆ ਜਾਂ ਪੰਜਾਬ ਦੀ ਸਾਡੀ ਸਰਕਾਰ ਆ, ਉਹਨਾਂ ਦੇ ਉਲਟ ਇਹ ਅਸੀਂ ਪ੍ਰਚਾਰ ਕੀਤਾ। ਸੋ ਆਪਾਂ ਦੇਖਦੇ ਆ ਵੀ ਕਿਸ ਤਰ੍ਹਾਂ ਅਮਨ ਅਮਾਨ ਨਾਲ ਜੋ ਸਾਡੇ ਜਾਂ ਲੀਡਰ, ਕਿਸਾਨ ਲੀਡਰ ਜਾ ਰਹੇ ਸੀਗੇ, ਕਿਸ ਤਰ੍ਹਾਂ ਰੋਕ ਕੇ ਸਾਡੇ ਕਿਸਾਨਾਂ ਨੂੰ ਕੁੱਟਿਆ ਗਿਆ, ਇੱਕ ਨੌਜਵਾਨ ਦੀ ਮੌਤ ਹੋ ਗਈ ਆ। ਤੇ ਬਾਕੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਬੋਰੀਆਂ 'ਚ ਪਾ ਕੇ ਲੈ ਗਏ ਗਾਂ, ਉਹਨਾਂ ਦੀਆਂ ਲੱਤਾਂ ਤੋੜਤੀਆਂ, ਕਿਸੇ ਦੀ ਅੱਖਾਂ ਚਲੇ ਗਈਆਂ, ਬਹੁਤ ਭਾਰੀ ਤਸ਼ੱਦਦ ਹੋਇਆ। ਕਦੇ ਇਸ ਤਰ੍ਹਾਂ ਦਾ ਤਾਂ ਮੈਂ ਕਹਿੰਦਾ ਪਾਕਿਸਤਾਨ ਵਾਲੇ ਜਾਂ ਚਾਈਨਾ ਵਾਲੇ ਨਹੀਂ ਕਰਨਗੇ ਜੋ ਸਾਡੇ ਦੇਸ਼ ਵਿੱਚ ਸਾਡੇ ਕਿਸਾਨਾਂ ਨਾਲ ਹੋ ਰਿਹਾ। ਸੋ ਇਹ ਬਹੁਤ ਘਟੀਆ ਸੋਚ ਹੈ, ਕਿਉਂਕਿ ਨਾਲੇ ਮੰਗਾਂ ਮੰਨ ਕੇ ਬੈਠੇ ਸੀਗੇ। ਫਿਰ ਇਹ ਜੋ ਸਾਡੀ ਆਪਣੀ ਆਪ ਦੀ ਸਰਕਾਰ ਆ, ਉਹਨਾਂ ਨੇ ਪਿਛਲੇ ਦਿਨਾਂ 'ਚ ਇਹ ਵੀ ਕਿਹਾ ਸੀਗਾ ਕਿ ਜੋ ਸਾਡੇ ਪੰਜਾਬ ਦੇ ਅੰਦਰ ਆ ਕੇ ਮੁੰਡਿਆਂ ਤੇ ਤਸ਼ੱਦਦ ਕੀਤਾ, ਨੌਜਵਾਨਾਂ ਤੇ ਤਸ਼ੱਦਦ ਕੀਤਾ ਜਾਂ ਮੁੰਡਾ ਸਾਡੇ ਨੌਜਵਾਨ ਦੀ ਜਾਨ ਗਈ ਆ, ਇਹਦਾ ਮੈਂ ਅੱਜ ਹੀ ਲੈ ਕੇ ਨੋਟਿਸ ਤੇ ਕੱਲ੍ਹ ਨੂੰ ਪਰਚਾ ਦਰਜ ਕਰ ਦੂੰਗਾ। ਪਰ ਪਤਾ ਨਹੀਂ ਕੀ ਹੋ ਜਾਂਦਾ, ਰਾਤੋਂ ਰਾਤ ਫੇਰ ਡਰ ਗਿਆ, ਸਵੇਰੇ ਸਵੇਰ ਨੂੰ ਬਸ ਉਸ ਗੱਲ ਤੋਂ ਮੁੱਕਰ ਗਿਆ। ਸੋ ਜਦ ਹੀ ਇਹ ਪਰਚਾ ਪਰਚਾ ਨਹੀਂ ਦਰਜ ਕਰਦੇ, ਜੋ ਵੀ ਸਾਡੀ ਪਾਰਟੀ ਦਾ ਦਿਸ਼ਾ ਨਿਰਦੇਸ਼ ਹੋਊਗਾ, ਸਾਡੇ ਪ੍ਰਧਾਨ ਜੀ ਦਾ, ਰਾਜਾ ਅਮਰਿੰਦਰ ਸਿੰਘ ਜੀ ਦਾ, ਸੋ ਉਹ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਆ, ਜੋ ਵੀ ਸਾਨੂੰ ਗਾਈਡਲਾਈਨ ਦੇਣਗੇ, ਚਾਹੇ ਧਰਨੇ ਕਰਨੇ ਪੈਣ। ਆਪਾਂ ਨੂੰ ਇਹ ਵੀ ਪਤਾ ਵੀ ਇਹ ਪੋਲੀਟੀਕਲ ਤੌਰ ਤੇ ਸਾਨੂੰ ਕਿਸਾਨਾਂ ਨੇ ਇਜਾਜ਼ਤ ਨਹੀਂ ਦਿੱਤੀ ਹੋਈ। ਜੇ ਇਸ ਪੋਲੀਟੀਕਲ ਤੌਰ ਤੇ ਜਦੋਂ ਵੀ ਸਾਨੂੰ ਕਹਿਣਗੇ, ਜੇ ਪਾਰਟੀਆਂ ਨੂੰ ਕਹਿਣਗੇ, ਤੇ ਅਸੀਂ ਉੱਥੇ ਜਾ ਕੇ ਵੀ ਲੜਾਈ ਲੜਨ ਨੂੰ ਤਿਆਰ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਪਰ ਫਿਰ ਵੀ ਜੋ ਵੀ ਸਾਨੂੰ ਉੱਪਰੋਂ ਪਾਰਟੀ ਦਾ ਦਿਸ਼ਾ ਨਿਰਦੇਸ਼ ਆਉਂਦਾ, ਅਸੀਂ ਉਸ ਨੂੰ ਪਾਲਣਾ ਕਰਦੇ ਹੋਏ ਹਮੇਸ਼ਾ ਕਿਸਾਨਾਂ ਨਾਲ, ਜੋ ਵੀ ਸਾਡੀ ਮਜ਼ਦੂਰ ਜਥੇਬੰਦੀ, ਕਿਸਾਨ ਜਥੇਬੰਦੀ ਜੋ ਵੀ ਆਪਣੀਆਂ ਹੱਕੀ ਮੰਗਾਂ ਦਾ ਸੰਘਰਸ਼ ਕਰਦੀ ਆ, ਉਹਦੇ ਨਾਲ ਆ ਕਾਂਗਰਸ ਪਾਰਟੀ ਹਮੇਸ਼ਾ ਖੜੀ ਆ, ਖੜੂ ਜਾਂ ਖੜੀ ਰਹੂਗੀ। ਸੋ ਮੈਂ ਇੱਕ ਵਾਰ ਫੇਰ ਭੁਪਿੰਦਰ ਸਿੰਘ ਸਾਹੂਕੇ ਜੀ ਦੀ ਟੀਮ ਦਾ, ਸਾਰੇ ਸਾਥੀਆਂ ਦਾ, ਜਿੰਨੇ ਵੀ ਇੱਥੇ ਕਿਸਾਨ ਵੀਰ ਆਏ ਆ, ਮਜ਼ਦੂਰ ਵਰਗ ਆਇਆ, ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ ਕਿ ਕਿਉਂਕਿ ਆਲੂਆਂ ਦਾ ਸੀਜ਼ਨ ਚੱਲਦਾ, ਇੱਧਰ ਆਲੂ ਬਹੁਤ ਲੱਗਦੇ ਆ, ਕੰਮ ਦਾ ਟਾਈਮ ਆ, ਪਰ ਫਿਰ ਵੀ ਜੱਟਾਂ ਨੇ ਟਰੈਕਟਰ, ਮਜ਼ਦੂਰਾਂ ਨੇ ਟਰੈਕਟਰ ਲੈ ਕੇ ਆਂਦੇ ਆ, ਝੰਡੇ ਲਾ ਕੇ ਲਿਆਂਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਿਮਾ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਪ੍ਰਧਾਨ ਜੀ, ਅੱਜ ਆਪਣੇ ਹਲਕੇ ਨਿਹਾਲ ਸਿੰਘ ਵਾਲਾ ਦੇ ਵਿੱਚ ਸਮੁੱਚੀ ਕਾਂਗਰਸ ਟੀਮ ਅੱਜ ਹਲਕੇ ਦੀ ਅ, ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇ?
ਸਾਡੇ ਪੰਜਾਬ ਦੀ ਸਮੁੱਚੀ ਲੀਡਰਸ਼ਿਪ, ਸਾਡੇ ਮਾਨਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਾਡੇ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰੇ ਪੰਜਾਬ 'ਚ ਅਸੈਂਬਲੀ ਹਲਕਿਆਂ ਵਿੱਚ ਕਿਸਾਨੀ ਸੰਘਰਸ਼ ਦੇ ਹੱਕ ਦੇ ਵਿੱਚ ਟਰੈਕਟਰ ਰੋਸ ਮਾਰਚ ਕੀਤਾ ਦਾ ਨਿਸ਼ਾ ਨਿਰਦੇਸ਼ ਸੀ। ਉਸੇ ਤਹਿਤ ਹੀ ਸਾਡੇ ਹਲਕਾ ਇੰਚਾਰਜ ਭੁਪਿੰਦਰ ਸਾਹੋਕੇ, ਕੋਆਰਡੀਨੇਟਰ ਮਨਜੀਤ ਹੰਬੜਾ, ਸਾਡੇ ਬਲਾਕ ਪ੍ਰਧਾਨ, ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨ, ਪੰਚ ਸਰਪੰਚ, ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਹੋਰ ਵੀ ਜਿੰਨੇ ਵਰਕਰ ਸੀਗੇ ਤੇ ਸਾਰੇ ਕਿਸਾਨ ਵੀਰ ਬੜੇ ਉਤਸ਼ਾਹ ਨਾਲ ਇਸ ਰੋਸ ਰੈਲੀ, ਟਰੈਕਟਰ ਰੋਸ ਰੈਲੀ 'ਚ ਹਿੱਸਾ ਲਿਆ। ਜਿਹੜੀਆਂ ਸਰਕਾਰਾਂ ਪਹਿਲਾਂ ਕਹਿੰਦੀਆਂ ਸੀ ਵੀ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਤੇਈ ਤੇਈ ਫਸਲਾਂ ਦੇ ਉੱਤੇ ਪੰਜਾਂ ਮਿੰਟਾਂ ਦੇ ਵਿੱਚ ਐਮਐਸਪੀ ਦੇਵਾਂਗੇ, ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਿੱਲੀ ਦੀ ਉਦਾਹਰਨ ਦਿੰਦੇ ਸੀ ਵੀ ਅੱਠ ਸੌ ਰੁਪਏ ਕਣਕ ਦਾ ਰੇਟ ਵੱਧ ਦਿੱਤਾ ਦਿੱਲੀ ਸਟੇਟ ਨੇ, ਅਸੀਂ ਇਹ ਪੰਜਾਂ ਮਿੰਟਾਂ ਵਿੱਚ ਜੋ ਸਾਡੀ ਸਰਕਾਰ ਆ ਉਹ ਨਹੀਂ ਲਾਂਭੇ ਕਰਦੇ ਤੇ ਅਸੀਂ ਸਰਕਾਰ ਐਮਐਸਪੀ ਲਾਗੂ ਕਰਾਂਗੇ। ਐਮਐਸਪੀ ਵੱਧ ਤਾਂ ਕੀ ਰੇਟ ਦੇਣਾ ਸੀ? ਐਮਐਸਪੀ ਜਿਹੜੀ ਲਾਗੂ ਹੋ ਰਹੀ ਸੀ ਉਹਦੇ ਤੇ ਆਪਣਾ ਕਹਿੰਦੇ ਧਰਨੇ ਲਾਈ ਬੈਠੇ ਆ। ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰਨ ਦੀ ਬਜਾਏ ਨਾ ਤਾਂ ਉਹ ਪਰਚਾ ਦਰਜ ਕਰ ਰਹੇ ਆ, ਜਿਹੜਾ ਕੋਈ ਗੋਲੀ ਨਾਲ ਸਾਡਾ ਕਿਸਾਨ ਸ਼ਹੀਦ ਹੋਇਆ, ਉੱਥੇ ਜਿੰਨੇ ਵੀ ਦੱਸਿਆ ਹੰਬੜਾ ਸਾਹਿਬ ਨੇ ਵੀ ਧੱਕੇ ਹੋ ਰਹੇ ਆ ਬੱਚਿਆਂ ਦੇ, ਸਾਡੇ ਜਿਹੜੇ ਕਿਸਾਨ ਵੀਰ ਹੈ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਬਰਸਾਏ ਜਾ ਰਹੇ ਆ, ਜ਼ਖਮੀ ਕੀਤੇ ਗਏ ਆ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ। ਪਰਚਾ ਦਰਜ ਕਰਨ ਦੀ ਬਜਾਏ ਰਾਤ ਨੂੰ ਕੁਛ ਕਹਿੰਦੀ ਹੈ ਸਰਕਾਰ ਤੇ ਸਵੇਰ ਨੂੰ ਉਸ ਗੱਲ ਤੋਂ ਮੁੱਕਰ ਜਾਂਦੀ ਹੈ। ਅਸੀਂ ਉਹਨਾਂ ਦੇ ਹੱਕ ਦੇ ਵਿੱਚ, ਕਿਸਾਨ ਮਜ਼ਦੂਰ ਏਕਤਾ ਦੇ ਹੱਕ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਟਰੈਕਟਰ ਮਾਰਚ, ਬਹੁਤ ਭਾਰੀ ਤਾਦਾਦ ਦੇ ਵਿੱਚ ਮਾਣੂਕੇ ਮੰਡੀ ਤੋਂ ਲੈ ਕੇ ਇਹ ਬਰਨਾਲਾ ਰੋਡ ਤੱਕ ਤਕਰੀਬਨ ਬਾਰਾਂ ਕਿਲੋਮੀਟਰ ਦਾ ਸਫ਼ਰ, ਬਾਰਾਂ ਤੇਰਾਂ ਕਿਲੋਮੀਟਰ ਦਾ ਸਫ਼ਰ ਅਸੀਂ ਕੀਤਾ। ਬੜਾ ਉਤਸ਼ਾਹ ਸੀ ਲੋਕਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਰੋਸ ਸੀਗਾ ਸਰਕਾਰ ਪ੍ਰਤੀ, ਪੰਜਾਬ ਸਰਕਾਰ ਪ੍ਰਤੀ ਵੀ ਤੇ ਕੇਂਦਰ ਸਰਕਾਰ ਪ੍ਰਤੀ। ਇਹ ਅਸੀਂ ਅਪੀਲ ਕਰਦੇ ਹਾਂ ਸਾਰੇ ਕਾਂਗਰਸ ਪਾਰਟੀ ਵਾਲੇ ਵੀ ਜਿਹੜੀਆਂ ਮੌਜੂਦਾ ਸਰਕਾਰਾਂ ਹੈ, ਬੇਸ਼ੱਕ ਉਹ ਕੇਂਦਰੀ ਸਰਕਾਰ ਹੋਵੇ ਜਿਨ੍ਹਾਂ ਨੇ ਪਹਿਲਾਂ ਵੀ ਤਿੰਨ ਸਾਲ ਪਹਿਲਾਂ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਮੁੱਕਰਦੀ ਹੈ ਐਮਐਸਪੀ ਦੀ ਜਿਹੜੀ ਗਾਰੰਟੀ ਦੇਣ ਤੋਂ, ਤੇ ਪੰਜਾਬ ਸਰਕਾਰ ਜਿਹੜੀ ਕਹਿੰਦੀ ਤੇਈ ਫਸਲਾਂ ਤੇ, ਇਹਨਾਂ ਦੀ ਮੰਤਰੀ ਮਾਨਯੋਗ ਅਨਮੋਲ ਗਗਨ ਮਾਨ, ਤੁਸੀਂ ਸੋਸ਼ਲ ਮੀਡੀਆ ਤੇ ਪਿਛਲੇ ਦੇਖਿਆ ਹੋਣਾ ਵੀ ਤੇਈ ਫਸਲਾਂ ਤੇ ਪੰਜਾਂ ਮਿੰਟਾਂ 'ਚ ਅਸੀਂ ਐਮਐਸਪੀ ਲਾਗੂ ਕਰਾਂਗੇ, ਉਹ ਹੁਣ ਕਿਤੇ ਨਹੀਂ ਲੱਭਦੇ ਵਾਅਦੇ। ਇਸ ਕਰਕੇ ਸਾਰੇ ਸਮੁੱਚਾ ਪੰਜਾਬ ਕਿਸਾਨੀ ਵਰਗ ਨਾਲ ਜੁੜਿਆ ਹੋਇਆ, ਸਾਰੇ ਇਸ ਰੋਸਮਈ ਧਰਨੇ ਦੇ ਵੱਧ ਚੜ੍ਹ ਕੇ ਸਾਰੇ ਪੰਜਾਬ 'ਚ ਹਿੱਸਾ ਲੈ ਰਹੇ ਆ। ਇੰਨਾ ਹੀ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।